ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਚੈਨਲ ਨੂੰ ਬਹੁਤ ਹੁੰਗਾਰਾ ਦਿੰਦੇ ਹੋ, ਬਹੁਤ ਵਧੀਆ ਆਪਣੀਆਂ ਸਾਰੀਆਂ ਵੀਡੀਓ ਦੇਖਦੇ ਹੋ, ਬਹੁਤ ਵਧੀਆ ਕਮੈਂਟ ਕਰਦੇ ਹੋ। ਹਾਲ ਤੱਕ ਕਿਸੇ ਨੇ ਮਾੜਾ ਕਮੈਂਟ ਨਹੀਂ ਕਰਿਆ। ਇੱਕ ਅੱਧਾ ਕੀ ਕਹਿਣਾ ਮਾੜਾ ਮੋਟਾ ਹੁੰਦਾ, ਉਹ ਵੀ ਕੋਈ ਐ ਨਹੀਂ ਕਰਿਆ, ਬਾਹਲਾ ਉੱਦਾਂ ਨਹੀਂ ਹੁੰਦਾ। ਬਹੁਤ ਵਧੀਆ ਆਪਣੇ ਚੈਨਲ ਨੂੰ ਤੁਸੀਂ ਲਾਈਕ ਕਰਦੇ ਹੋ, ਸਪੋਰਟ ਕਰਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਾਈ ਜੀ। ਅੱਜ ਇੱਕ ਆਪਾਂ ਵੀਡੀਓ ਬਣਾਉਣੀ ਆ। ਅੱਜ ਇਹਨੂੰ ਥੋੜ੍ਹੀ ਜਿਹੀ ਨਾ ਮੈਂ ਹਿੰਦੀ 'ਚ ਵੀ ਬਣਾ ਬਣਾ ਕੇ ਦੇਖੂੰਗਾ, ਪਰ ਮੇਰੀ ਹਿੰਦੀ ਇੰਨੀ ਤਾਂ ਨਹੀਂ ਬਾਹਲੀ ਵਧੀਆ ਹਿੰਦੀ 'ਚ ਵੀ, ਕਿਉਂਕਿ ਮੈਨੂੰ ਬਹੁਤ ਮੈਸੇਜ ਆਉਂਦੇ ਆ ਵੀ ਹਿੰਦੀ 'ਚ ਵੀ ਬਣਾ ਦਿਆ ਕਰੋ ਥੋੜ੍ਹੀ ਜਿਹੀ ਵੀਡੀਓ। ਅੱਜ ਬਾਈ ਜੀ ਆਪਾਂ ਵੀਡੀਓ ਬਣਾਉਣੀ ਆ ਵੀ ਕਬੂਤਰਾਂ ਨੂੰ ਜਿਹੜੀ ਸ਼ਿਲਾਜੀਤ ਆ, ਵੀ ਸ਼ਿਲਾਜੀਤ ਕਿਵੇਂ ਦਿੱਤੀ ਜਾਂਦੀ ਹੈ ਕਬੂਤਰਾਂ ਨੂੰ, ਵੀ ਕਿਵੇਂ ਕੀ ਜੇ ਦੇਣੀ ਹੋਵੇ ਸ਼ਿਲਾਜੀਤ ਵੀ ਕਿਵੇਂ ਦੇ ਦੇਵੇ ਕਬੂਤਰਾਂ ਨੂੰ ਅਤੇ ਕੀ ਕਰਦੀ ਆ ਇਹ ਜਦੋਂ ਸ਼ਿਲਾਜੀਤ ਦਿੰਦੇ ਆ ਕਬੂਤਰਾਂ ਨੂੰ ਆਪਾਂ। ਇਹਦੇ 'ਤੇ ਬਾਈ ਜੀ ਆਪਾਂ ਵੀਡੀਓ ਬਣਾਉਣੀ ਆ। ਸਾਰੇ ਜਾਣੇ ਬਹੁਤ ਵਧੀਆ ਵੀਡੀਓ ਤੁਹਾਨੂੰ ਦੱਸਾਂਗੇ, ਕੰਮ ਦੀ ਗੱਲ ਧਿਆਨ ਨਾਲ ਸੁਣਿਓ, ਸਾਰੀ ਵੀਡੀਓ ਨੂੰ ਦੇਖਿਆ ਕਰੋ ਅਤੇ ਆਪਣੇ ਜਿੰਨੇ ਵੀ ਹੈਗੇ ਪਹਿਲਾਂ ਦੇਖ ਲਿਓ, ਸਾਰੀ ਸਾਰੀ ਵੀਡੀਓ ਸੁਣ ਲਿਓ। ਵਧੀਆ ਲੱਗੀ ਤੁਹਾਨੂੰ, ਮੈਂ ਨਹੀਂ ਕਹਿੰਦਾ, ਜੇ ਤੁਹਾਨੂੰ ਵਧੀਆ ਲੱਗੀ ਫੇਰ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਆਪਾਂ ਜਦੋਂ ਕੋਈ ਗੱਲ ਲੈ ਕੇ ਆਈਦੀ ਆ ਨਵੀਂ ਲਿਆਈਦੀ ਆ। ਇਹ ਐ ਨਹੀਂ ਹੈਗਾ ਵੀ ਦੋ ਕੌਦੀਆਂ ਫੜ ਲਈਆਂ, ਦੋ ਕੌਦੀਆਂ ਫੜ ਲਈਆਂ ਅਤੇ ਇਵੇਂ ਕਰਕੇ ਕੋਈ ਵੀਡੀਓ ਪਾ ਦਿੰਦੇ ਆਪਾਂ। ਅਤੇ ਸਾਰਾ ਆਪਣਾ ਆਪਦਾ ਹੀ ਤਜਰਬਾ ਸ਼ੇਅਰ ਕਰੀਦਾ ਤੁਹਾਡੇ ਨਾਲ, ਜਿੰਨਾ ਮੇਰਾ ਆਪਦਾ ਲਾਈਫ ਦਾ ਕਬੂਤਰਾਂ ਬਾਰੇ ਤਜਰਬਾ ਸਾਰਾ ਤੁਹਾਡੇ ਨਾਲ ਉਹੀ ਸ਼ੇਅਰ ਕਰਦੇ ਹੁੰਦੇ ਆਪਾਂ। ਅਤੇ ਅੱਜ ਆ ਜਿਹੜੀ ਵੀਡੀਓ ਬਣਾਉਣੀ ਆਪਾਂ ਸ਼ਿਲਾਜੀਤ। ਸ਼ਿਲਾਜੀਤ ਪਹਿਲੀ ਗੱਲ ਤਾਂ ਇਹ ਆ ਬਾਈ ਜੀ ਵੀ ਸ਼ਿਲਾਜੀਤ ਹੁੰਦੀ ਕਿਹੋ ਜਿਹੀ ਆ। ਕਈਆਂ ਤਾਂ ਵਿਚਾਰਿਆਂ ਨੂੰ ਮੈਂ ਹੁਣ ਸਾਡੇ ਸਾਡੇ ਕਾਲਾ ਉੱਥੇ ਉਹਨੂੰ ਮੈਂ ਕਿਹਾ, ਮੈਂ ਕਿਹਾ ਕਾਲੇ ਵੀ ਮੰਡੀਓਂ ਜਾ ਕੇ ਅਹਿਮਦਗੜ੍ਹੋਂ ਸ਼ਿਲਾਜੀਤ ਲੈ ਕੇ ਆਈ। ਉਹ ਜਦੋਂ ਲੈਣ ਗਿਆ ਉਹ ਹੋਰ ਹੀ ਪਾਊਡਰ ਜਿਹਾ ਚੱਕ ਲਿਆ। ਹੁਣ ਕਈਆਂ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਗਾ ਵੀ ਹੁੰਦੀ ਕਿਹੋ ਜਿਹੀ ਆ ਇਹ, ਯੂਜ਼ ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਆ। ਸ਼ਿਲਾਜੀਤ ਆ ਜਿਹੜੀ ਬਾਈ ਜੀ ਇਹ ਹੁੰਦੀ ਆ ਕਾਲੇ ਰੰਗ ਦੀ। ਤੁਹਾਨੂੰ ਆਪਾਂ ਦਿਖਾਉਂਦੇ ਆ ਕਿਹੋ ਜਿਹੀ ਹੁੰਦੀ ਆ, ਕਾਲੇ ਰੰਗ ਦੀ ਹੁੰਦੀ ਆ ਇਹ। ਆ ਤੁਹਾਨੂੰ ਇਹੋ ਜਿਹੀ ਡੱਬੀ ਦੇ ਵਿੱਚ ਹੁੰਦੀ ਆ ਬਾਈ ਜੀ ਆਹ। ਹੁਣ ਐਂ ਆ ਵੀ ਮੈਨੂੰ ਬਾਹਲਾ ਪੁੱਛਣ ਨਾ ਲੱਗ ਜਾਓ ਵੀ ਕਿੱਥੋਂ ਲੈ ਕੇ ਆਂਦੀ ਆ ਇਹ, ਕਿਵੇਂ ਲੈ ਕੇ ਆਂਦੀ ਆ, ਕਿੱਥੋਂ ਮਿਲੂਗੀ। ਤੁਸੀਂ ਅੱਜ ਕੱਲ੍ਹ ਕੀ ਆ ਵੀ ਇੰਟਰਨੈਟ 'ਤੇ ਸਾਰੀ ਚੀਜ਼ ਸਰਚ ਕਰ ਲਿਓ, ਹਰੇਕ ਚੀਜ਼ ਤੁਹਾਨੂੰ ਇੰਟਰਨੈਟ 'ਤੇ ਉਪਲਬਧ ਉਪਲਬਧ ਆ, ਜਿੱਥੋਂ ਮਰਜ਼ੀ ਸਰਚ ਕਰਕੇ ਮੰਗਾ ਲਿਓ। ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਣਾ ਇਹਦਾ ਵੀ ਇਹ ਵਿੱਚੋਂ ਕਿਹੋ ਜਿਹੀ ਹੁੰਦੀ ਆ ਇਹ। ਇਹਦੀ ਜਿਹੜੀ ਮੇਨ ਚੀਜ਼ ਆ ਇਹ ਚੱਕੋ ਹੁਣ ਮਾੜੀ ਜਿਹੀ, ਇਵੇਂ ਦੀ ਹੁੰਦੀ ਆ ਇਹ ਸ਼ਿਲਾਜੀਤ ਅਸਲੀ ਆ ਜਿਹੜੀ, ਇਹ ਅਸਲੀ ਮੰਗਾਈ ਆਪਾਂ। ਆਹ ਚੱਕੋ, ਆਹ ਦੇਖ ਲਓ ਇਹਦੀ ਤਾਰ ਬਣਦੀ ਦੇਖਿਓ ਜੀ, ਵਾਲ ਨਾਲੋਂ ਵੀ ਪਤਲੀ ਹੋ ਜਾਣਾ ਨੇ। ਇਹ ਓਰੀਜਨਲ ਮੈਂ ਮੇਰੀ ਮੰਗਾ ਕੇ ਮੇਰੀ ਰੱਖੀ ਆ, ਆਹ ਦੇਖ ਲਓ ਤੁਸੀਂ, ਨੇੜੇ ਕਰ ਦਿੰਦੇ ਆਪਾਂ। ਆਹ ਲਓ, ਠੀਕ ਆ। ਆ ਦੇਖੋ, ਆ ਦੇਖ ਲਓ, ਇਹ ਸ਼ਿਲਾਜੀਤ ਆ। ਜਦੋਂ ਮੰਗਾਉਣੀ ਆ ਭਲਾ ਥੋੜ੍ਹੇ ਜਿਹੇ ਪੈਸੇ ਪੂਰਾ ਵੱਧ ਲਾ ਦਿਓ ਵੀ ਇਹੋ ਜਿਹੀ ਹੁੰਦੀ ਆ ਉਹ। ਇਹ ਮੈਂ ਤੁਹਾਨੂੰ ਤਾਂ ਦਿਖਾਈ ਆ ਵੀ ਕਿਤੇ ਊਈਂ ਨਾ ਹੋਰ ਹੀ ਮੰਗਾ ਕੇ ਕੁਛ ਬਹਿ ਜਿਓ, ਕਿਉਂਕਿ ਕਬੂਤਰਾਂ ਦਾ ਫਿਰ ਜੇ ਆਪਾਂ ਦੇ ਦਿੰਦੇ ਹਾਂ ਫਿਰ ਗਲਤ ਕੋਈ ਚੀਜ਼, ਫਿਰ ਉਹ ਤਾਂ ਗਲਤ ਹੀ ਅਸਰ ਕਰੂਗੀ ਕਬੂਤਰਾਂ ਨੂੰ। ਇਹ ਸ਼ਿਲਾਜੀਤ ਹੁੰਦੀ ਆ। ਤੇ थोड़ा सा हिंदी में भी बता दूँ भाई साहब, ये आज हमने एक वीडियो डालनी थी जो कि शिलाजीत के बारे में बताना था आपको। शिलाजीत जो होती है कैसी होती है, कबूतरों को कैसे इस्तेमाल की जाती है। पहले तो आप शिलाजीत देख लीजिए, ये है शिलाजीत, इसे ऐसे बोलते हैं, ये शिलाजीत है। इसको कबूतरों को कैसे इस्तेमाल किया जाता है हम वीडियो बनाकर दिखाएंगे आपको। जो पंजाबी है वो तो हिंदी समझ लेते हैं, जो पाकिस्तान वाले हैं हिंदी तो पंजाबी से, हिंदी ते उर्दू सेम ही है। आज हम हिंदी में भी हिंदी में वीडियो बनाकर डालेंगे। ये वाली है, देखो देखो बाल से भी ज़्यादा बहुत पतला पतली तार हो जाती है इसकी। ते देनी कैसे है कबूतरों को, ये मिलेगी कहाँ से, ये तो हमें मालूम नहीं है। ये तो हमने बहुत ही एक हमारा बहुत ही फास्ट फ्रेंड है, जानकार वाला बंदा, देसी हकीम है, उससे बोलकर हमने मंगवाई थी ये वाली। तो इसे जब इसको कबूतरों को देना है ऐसे करना है, ऐसे एक करद ले लेनी है, करद हो चाहे कोई तीखी चीज़ हो, पतली, देखो बाल बाल जैसी है, जैसे कोई ऐसे ऐसे ले लेना, इसे ऐसे डुबोना है, इसमें इतनी सी लग जाती है, ऐसे कर लेना, इसे ऐसे तोड़ लेना तार जी इसकी, इसमें चढ़ाकर ऐसे ऐसे कर लेना है, ठीक है। ऐसे हो गई। इतना सा पानी लेना है, इतना सा थोड़ा सा हमने पानी लिया, हम हम दे देंगे। ये थोड़ा सा ज़्यादा है, इससे कम पानी से घोलनी है, ऐसे घोल लेनी है। इसमें मैंने थोड़ा सा ना गर्म पानी लिया है और ਛੇਤੀ इसमें मिक्स हो जाएगी ये। हम तो इसे इसमें डालकर आपको सिर्फ इसका कलर बताना है। ऐसे कलर की जब हो जाए फिर कबूतरों को देनी है। फिर देते हैं, बताते हैं कितनी, कैसे कैसा इसका कलर होना चाहिए। ऐसे हिलाई जानी है, हिलाई जानी है पूरी, जब तक ये इसी इसमें है स्टाइल, जब तक पूरी मिक्स ना हो जाए इसे ऐसे डालना है, ऐसे हिलाई जाना है। ਤੇ हमने तो सिर्फ आपको इसका कलर बताना है भी जब ऐसे कलर की हो जाए तो तब कबूतर को देनी है, ठीक है। ये ये वाली है जो इतना पानी तो बीस कबूतरों के लिए है, ये तो बहुत ज़्यादा हमने बना लिया, ये पानी बीस कबूतरों के लिए है। शिलाजीत जो होती है भाई साहब, यह बहुत ही कबूतर को फिट रखती है, जो उसके जोड़ों में दर्द को, कोई भी हो, इसको एक्स्ट्रा पावर देती है कबूतरों को। ते उड़ान में भी बहुत वाधा कर देती है। आ, अगर आज रात को दे देंगे थोड़ा सा इसे कबूतर को, पहली डाई तो नहीं पता लगेगा, दूसरी डाई में कबूतर को आपको देखकर पता चल जाएगा जो वेट है कबूतर का, वेट वेट भी डिफरेंट हो जाएगा और उसका जो ਥੱਲੇ वाला जो कलर होता है रेड हो जाएगा। ऐसे इतना काम करती है। ये उसमें थोड़ी सी कम थी, इतनी सी हम और डालते हैं उसमें, इतनी सी और डालनी है, कलर नहीं बना उसका जैसा हम चाहते हैं, क्योंकि हम देते रहते हैं कबूतरों को, हम देते हैं फिर कबूतरों का रिजल्ट भी देखते हैं भी कैसा कैसा रिजल्ट है। रिजल्ट जब अच्छा हुआ तभी हमने वीडियो बनाकर डालने लगे हैं, पहले हमने टेस्ट किया है हमारे कबूतरों पे। ते बहुत ही काम का नुस्खा है, नुस्खा कहने बहुत ही अच्छा है कबूतरों के लिए। आप भी खा सकते हो, आप भी ऐसे थोड़ा सा दूध में मिल्क में घोल लेना है, ऐसे जैसे हमने दिखाया है, तो आप पी सकते हैं। इसे शरीर को बूस्टर देती है, एक्स्ट्रा पावर देगी शरीर को। तो पहली बात तो ये है, ये वाली ओरिजिनल होनी चाहिए, जैसी हमारे पास है ऐसी शिलाजीत होनी चाहिए। देखो भाई, ऐसा कलर जब हो जाए, जैसा ये ऐसा लगता है जैसे थोड़ी सी रम होती है, रम रम का कलर लगता है। फिर क्या करना है, जब कबूतरों को अडाई पे आते हैं, उड़कर आते हैं, जब उसको खुराक दे दिया, सभी फिट फाट बैठ गए कबूतर, पोटे पोटे भर कर बैठ गए, तो फिर उसे इस ये है सिर्फ दो एम एल देनी है, दो एम एल पर कबूतर, सिर्फ दो एम एल देनी है। ते पर कबूतर को दो एम एल देनी है जब जिस दिन बारी हो, जब बारी हो, बारी पे उड़ कर आए हों, आए को जब बादाम दे दिए, बादामों के बाद शाम को चार पाँच बजे आठ बजे रात को दे सकते हैं। तो ती दूसरी उड़ाई में जो फिर पिरत पिरत में डालेंगे कम असर होगा, तीसरी में फिर देखना इसका रिजल्ट ऑटोमेटिकली आपको मालूम पड़ जाएगा। जब कबूतर को देखेंगे तो कबूतर वो सवेरे फड़ेंगे कबूतर को, आपको पता चल जाएगा भी ये क्या हो गया, ये इतना वेट कैसे हो गया कबूतर का, कैसे इतना। सुबह जब छोड़ेंगे आपको पता लग जाएगा भी आज कबूतर हमारा उड़ान करेगा। ये वाली हमने वीडियो बनानी थी।
आपके लिए बनाई है। कई बार मुझे पूछते हैं पूछते हैं भाई हिंदी में वीडियो बनाया करो, हमें समझ नहीं लगती ये वाली ਵੀਡੀਓ। ਬਾਈ ਜੀ, ਆਪਣੇ ਸਾਰਿਆਂ ਨੇ ਦੇਖ ਹੀ ਲਈ ਹੋਣੀ ਆ। ਆਹ ਸੀਸੀ ਆ, ਇਹਦੇ 'ਚ ਤੀਹ ਗ੍ਰਾਮ ਤੀਹ ਗ੍ਰਾਮ ਦੀ ਸੀਸੀ ਆਪਾਂ ਤਾਂ ਮੰਗਾਈ ਸੀ ਇਹ, ਤੇ ਮੇਰੇ ਤੋਂ ਤਾਂ ਮੁੱਕਣੀ ਨਹੀਂ ਇਹ, ਮੈਨੂੰ ਲੱਗਦਾ ਸਾਲ ਆਹ ਆਹ ਸੀਜ਼ਨ ਤਾਂ ਸਮਝ ਲਓ ਗਿਆ। ਮੈਂ ਤਾਂ ਘਰੇ ਹੀ, ਮੈਨੂੰ ਸ਼ੌਂਕ ਆ ਕਬੂਤਰ ਕਬਾਤਰ ਉਡਾਈ ਦੀ ਆ ਤੇ ਤਜਰਬੇ ਕਰ ਕਰ ਦੇਖ ਲਈਦੀ ਆ ਕਬੂਤਰਾਂ ਵੀ ਕਿਹੜੀ ਚੀਜ਼ ਕਿਵੇਂ ਕੰਮ ਕਰਦੀ ਆ। ਇਹ ਬਾਈ ਜੀ ਆਹ ਇੰਨੀ ਆ, ਤੁਸੀਂ ਆਪਦੇ ਕਬੂਤਰ ਜਦੋਂ ਉੱਡ ਕੇ ਆਉਂਦੇ ਆ, ਉੱਡ ਕੇ ਨੂੰ ਜਦੋਂ ਬਦਾਮ ਦੁੱਧ ਦੇ ਦਿੰਦੇ ਆਪਾਂ, ਉਦੋਂ ਦੋ ਦੋ ਐਮ ਐਲ, ਬਾਹਲੀ ਨਹੀਂ, ਦੋ ਐਮ ਐਲ ਇੰਨਾ ਕਲਰ ਹੋਵੇ ਇਹਦਾ, ਪਾਣੀ 'ਚ ਘੋਲ ਕੇ ਦੋ ਦੋ ਐਮ ਐਲ ਕਬੂਤਰਾਂ ਨੂੰ ਦੇਣੀ ਆ ਬਸ। ਆਹ ਤਾਂ ਹੁਣ ਮੈਂ ਪਾਣੀ ਵੱਧ ਪਾ ਲਿਆ ਸੀ, ਤੁਸੀਂ ਥੋੜ੍ਹੇ ਪਾਣੀ 'ਚ ਘੋਲਣੀ ਆ, ਕੋਈ ਤੁਹਾਡੀ ਘੱਟ ਲੱਗੂਗੀ ਫਿਰ। ਥੋੜ੍ਹੇ ਪਾਣੀ 'ਚ ਘੋਲ ਕੇ ਦੋ ਦੋ ਐਮ ਐਲ ਕਬੂਤਰਾਂ ਨੂੰ ਦੇ ਦੇਣੀ ਆ। ਜਿੱਦਣ ਰਾਤ ਸ਼ਾਮ ਨੂੰ ਉੱਡ ਕੇ ਆਇਆਂ ਨੂੰ ਦੇ ਕੇ, ਉਦੋਂ ਬਾਅਦ ਜਦੋਂ ਖੁੱਡੇ 'ਚ ਬਹਾ ਦਿੰਦੇ ਆ, ਦੂਜੇ ਦਿਨ ਤੁਸੀਂ ਤੜਕੇ ਦੇਖੋਗੇ ਕਬੂਤਰਾਂ ਨੂੰ ਥੋੜ੍ਹਾ ਜਿਹਾ ਘੱਟ ਆ। ਚਲੋ ਤੀਏ ਦਿਨ, ਇੱਕ ਦਿਨ ਛੱਡ ਕੇ ਤੀਜੇ ਦਿਨ ਜਦ ਤੁਸੀਂ ਦੇਖੋਗੇ ਕਬੂਤਰਾਂ ਨੂੰ ਤੇ ਤੜਕੇ ਛੱਡਣ ਵੇਲੇ ਸਵੇਰੇ, ਤੇ ਤੁਹਾਨੂੰ ਜਦੋਂ ਕਬੂਤਰ ਹੱਥ 'ਚ ਫੜਿਆ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਤੁਸੀਂ ਆਪ ਕਹੋਗੇ ਵੀ ਅੱਜ ਮੇਰਾ ਕਬੂਤਰ ਉੱਡੂਗਾ ਇਹ ਘਰੇ, ਠੀਕ ਹੈ ਨਾ? ਇਵੇਂ ਦਾ ਇਹ ਕੰਮ ਕਰਦੀ ਆ। ਮੈਂ ਤਾਂ ਹੁਣ ਅਜਮਾ ਕੇ ਦੇਖ ਲਈ ਇਹ। ਮੈਂ ਤਾਂ ਇੱਥੇ ਮੈਂ ਜਿਹੜਾ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੈਂ ਜਿਹੜੇ ਕਬੂਤਰ ਕਬੂਤਰ ਦੋ ਛੱਡੇ ਸੀਗੇ ਬਾਜੀ ਤੇ, ਬਹੁਤ ਹੀ ਵਧੀਆ ਉੱਡਦੇ ਕਬੂਤਰ ਬਈ, ਉਹਨਾਂ ਨੇ ਤਹਿ ਤੋੜਤੀ ਉੱਡਣ ਵਾਲੀ। ਮੈਂ ਇਹ ਯੂਜ਼ ਕਰਦਾ ਸੀ, ਉਹਨਾਂ ਨੂੰ ਕਬੂਤਰਾਂ ਨੂੰ ਦਿੰਦਾ ਸੀਗਾ ਦੋਨਾਂ ਨੂੰ, ਤਾਂ ਹੀ ਉਹ ਉਹਦੇ ਨਾਲ ਕੋਈ ਵੀ ਜਿਵੇਂ ਵੱਡੀ ਗੱਲ ਹੁੰਦੀ ਆ ਵੀ ਜਦੋਂ ਅਸੀਂ ਕਬੂਤਰੀ ਉਹ ਸ਼ਾਮ ਨੂੰ ਬੈਠੀ ਸੀਗੀ ਛਤਰੀ 'ਤੇ, ਵੀ ਸ਼ਾਮ ਨੂੰ ਉਹ ਦੇਖੋ ਛੇ ਵਜੇ ਛੱਡੀ ਦੀ, ਛੇ ਤੋਂ ਛੇ ਵਜੇ ਤੱਕ ਹੋ ਗਏ ਬਾਰਾਂ ਘੰਟੇ, ਅਤੇ ਨੌ ਵਜੇ ਹੋ ਗਏ ਤਿੰਨ ਹੋਰ ਪਾ ਦਿਓ ਪੰਦਰਾਂ, ਅਤੇ ਨੌ ਪੰਤਾਲੀ 'ਤੇ ਪੌਣੇ ਸੋਲਾਂ ਘੰਟੇ ਕਬੂਤਰੀ ਉੱਡ ਕੇ ਜਦੋਂ ਛਤਰੀ 'ਤੇ ਬੈਠੀ ਸੀ, ਅਤੇ ਐਂ ਲੱਗਦੀ ਸੀ ਉਹ ਵੀ ਜਿਵੇਂ ਉੱਡ ਕੇ ਹੀ ਨਹੀਂ ਆਈ ਹੁੰਦੀ। ਇੰਨਾ ਓਨਾ ਹੀ ਉਹਦਾ ਵੇਟ, ਕੋਈ ਉਹਦਾ ਕੁਛ ਲੂਜ ਨਹੀਂ ਕਰਿਆ ਉਹਨੇ, ਜਮਾਂ ਉਹੋ ਜਿਹੀ। ਜਦੋਂ ਅਸੀਂ ਮਾੜਾ ਜਿਹਾ ਪਾਣੀ ਪਾਲਾ ਤਾਂ ਪੰਦਰਾਂ ਮਿੰਟਾਂ ਦੇ ਵਿੱਚ ਫੇਰ ਫੇਰ ਉਹੋ ਜਿਹੀ, ਫੇਰ ਚਾਹੇ ਪੰਦਰਾਂ ਮਿੰਟਾਂ ਬਾਅਦ ਉਹਨੂੰ ਫੇਰ ਛੱਡ ਦਿੰਦੇ, ਉਹਨੇ ਫੇਰ ਉੱਡ ਜਾਣਾ ਸੀ ਕਬੂਤਰੀ ਨੇ। ਇੰਨਾ ਜਾਣੀ ਇਹ ਕੰਮ ਕਰਦੀ ਆ। ਐਂ ਇਹੀ ਹਾਲ ਕਬੂਤਰ ਦਾ ਸੀ। ਕਬੂਤਰ ਬਹਿੰਦਾ ਬਹਿੰਦਾ ਛਤਰੀ ਤੋਂ ਥੋੜ੍ਹਾ ਜਿਹਾ ਪਾਸੇ ਹੋ ਗਿਆ ਸੀਗਾ, ਅਤੇ ਦੂਜੇ ਦਿਨ ਉੱਡਿਆ ਕਬੂਤਰ। ਅਸੀਂ ਗਏ ਆ ਦਸ ਕੁ ਵਜੇ ਗਏ ਸੀਗੇ। ਸਾਡੇ ਜਾਂਦਿਆਂ ਨੂੰ ਜਦੋਂ ਅਸੀਂ ਮਾੜੇ ਜਿਹੇ ਘੁੰਗਰੂਆਂ 'ਤੇ ਲੱਗਿਆ ਹੋਇਆ ਸੀਗਾ, ਕਿਤੇ ਰਾਤ ਨੂੰ ਡਿੱਗ ਪਿਆ ਸੀਗਾ, ਫਿਰ ਛਤਰੀ ਘੁੰਗਰੂ ਜਿਹੇ ਖੜਕਾਏ ਅਤੇ ਉੱਠ ਕੇ ਆ ਗਿਆ ਕਬੂਤਰ, ਉੱਡਣ ਲੱਗ ਗਿਆ। ਉਹਤੋਂ ਬਾਅਦ ਘੰਟਾ ਉੱਡਿਆ, ਫਿਰ ਘੰਟਾ ਉੱਡ ਕੇ ਫਿਰ ਅਸੀਂ ਛਤਰੀ ਤੇ ਬਹਾ ਕੇ ਲਿਆਂਦਾ ਸੀ ਕਬੂਤਰ। ਇਹਨੇ ਕੰਮ ਕਰਿਆ ਸੀਗਾ। ਆਹ ਚੀਜ਼ ਆ ਬਾਈ ਜੀ, ਆਹ ਦਿੰਦੇ ਸੀਗੇ ਆਪਾਂ। ਦੇਈ ਤਾਂ ਹੋਰ ਬਥੇਰਾ ਸਮਾਨ ਸਮੂਨ ਹੋਰ, ਤੁਹਾਨੂੰ ਪਤਾ ਹੀ ਆ, ਆਈਡੀਅਲ ਪਿਲ ਹੋਈ, ਹੋਰ ਸੁਪਰਾ ਪਿਲ ਹੋਈ, ਹੋਰ ਇੱਕ ਹੋਰ ਚਾਈਨਾ ਵਾਲੀਆਂ ਨੇ ਕਾਲੀਆਂ ਜਿਹੀਆਂ ਗੋਲੀਆਂ, ਐਕਸਟਰਾ ਐਨਰਜੀ, ਹੋਰ ਬੂਸਟਰ ਪਾਵਰ ਐਕਸ ਫਾਈਵ, ਬਹੁਤ ਚੀਜ਼ਾਂ ਨੇਗੀਆਂ। ਪਰ ਹੁਣ ਤੁਸੀਂ ਇੰਨੇ ਕਿੰਨੀਆਂ ਕੁ ਚੀਜ਼ਾਂ ਦੇ ਦੋਗੇ ਕਬੂਤਰਾਂ ਨੂੰ, ਠੀਕ ਹੈ ਨਾ? ਵੀ ਹਰ ਰੋਜ਼ ਕਦੇ ਉਹ ਦੇਤਾ, ਕਦੇ ਉਹ ਦੇਤਾ, ਉਹ ਵੀ ਬਾਹਲਾ ਕੁਛ ਨਹੀਂ, ਬਾਹਲਾ ਠੀਕ ਠੀਕ ਕਰਦਾ ਹੁੰਦਾ ਬਾਹਲਾ ਹੀ ਜ਼ਿਆਦਾ। ਜਿਹੜੀ ਗੱਲ ਆ, ਕਬੂਤਰਾਂ ਨੂੰ ਬਸ ਆਈਡੀਅਲ ਪਿੱਲ ਤੇ ਆਹ, ਬਾਹਲਾ ਨਹੀਂ ਮੈਂ ਕਦੇ ਕੁਛ ਦਿੱਤਾ। ਆਈਡੀਅਲ ਪਿੱਲ ਤੇ ਇਹ ਤੇ ਇੱਕ ਦੂਜੀਆਂ ਜਿਹੜੀਆਂ ਉਹ ਆਈਡੀਅਲ ਪਿੱਲ ਵਰਗੀ ਗੋਲੀ ਆ, ਐਕਸਟਰਾ ਐਨਰਜੀ, ਉਹ ਚਾਈਨਾ ਤੋਂ ਮੇਰੀਆਂ ਮੰਗਾਈਆਂ ਸੀ, ਜਾਂ ਉਹ ਗੋਲੀਆਂ ਆਪਾਂ ਜ਼ਿਆਦਾ ਇਸਤੇਮਾਲ ਕਰੀਦੀਆਂ ਨੇਗੀਆਂ। ਬਸ ਇਹਦੇ ਨਾਲ ਇਹਨਾਂ ਨਾਲ ਕਬੂਤਰ ਆਪਣੇ ਉੜਦੇ ਆ, ਉੜਦੇ ਵੀ ਯਾਨੀ ਮੇਰੇ ਘਰੇ ਥੋੜ੍ਹੇ ਜਿਹੇ ਕਬੂਤਰ ਘੱਟ ਉੜਦੇ ਆ। ਘਰੇ ਮੇਰੇ ਕਬੂਤਰ ਐਵੇਂ ਕਹਿ ਦਈਏ ਨੌ ਦਸ ਘੰਟੇ ਉੱਡਦੇ ਆ, ਨੌ ਘੰਟੇ, ਦਸ ਘੰਟੇ। ਹੁਣ ਕਈ ਤਾਂ ਮੈਂ ਤਾਂ I don't know, ਪਤਾ ਨਹੀਂ ਤਾਂ ਇੱਥੇ ਕਹਿੰਦੇ ਆ ਵੀ ਖਾਣੀ ਆਈ ਮੈਂ ਤਾਂ ਨਹੀਂ ਕਹਿੰਦਾ ਵੀ ਝੂਠ ਬੋਲਦੇ ਹੋਣਗੇ, ਪਰ ਕਹਿੰਦੇ ਨੇਗੇ ਵੀ ਘਰੇ ਅਸੀਂ ਸਵੇਰੇ ਜੇ ਪੰਜ ਵਜੇ ਛੱਡਦੇ ਆ ਕਬੂਤਰਾਂ ਨੂੰ, ਫੇਰ ਰਾਤ ਨੂੰ ਹਨੇਰੇ ਹੋਏ ਕਿਤੇ ਮਸਾਂ ਬਹਿੰਦੇ ਆ, ਵੀ ਜੇ ਅਸੀਂ ਕਿਤੇ ਛੱਡਣ ਵੇਲੇ ਲੇਟ ਕਰ ਦਈਏ ਵੀ ਅੱਠ ਨੌ ਵੱਜ ਜਾਣ ਤੇ ਸਾਡੇ ਰਾਤ ਨੂੰ ਖੋ ਜਾਂਦੇ ਆ ਘਰੇ ਹੀ, ਵੀ ਇੰਨੇ ਕਬੂਤਰ ਉੱਡਦੇ ਆ ਬਈ। I don't know, ਮੇਰੇ ਤਾਂ ਜਿਹੜਾ ਮੈਂ ਜਿੱਥੋਂ ਤੱਕ ਦੇਖਿਆ ਵੀ ਮੈਂ ਜੇ ਮੇਰੇ ਕਬੂਤਰ ਹੱਦ ਨੌ ਦਸ ਘੰਟੇ ਉੱਡਦੇ ਆ ਘਰੇ ਬਸ, ਨਾ ਹੀ ਮੈਂ ਕਦੇ ਇੱਦੂ ਵੱਧ ਉਡਾਉਣ ਦੀ ਟਰਾਈ ਕਰੀ ਆ। ਤੇ ਘਰੇ ਉੱਡਦੇ ਆ, ਬਾਹਰ ਬਾਹਲਾ ਤਕੜਾ ਰਿਜ਼ਲਟ ਦਿੰਦੇ ਆ। ਬਾਹਰ ਤਾਂ ਐਂ ਲੱਗਦਾ ਵੀ ਜਾਣੇ ਜਿਉਂ ਜਿਉਂ ਸ਼ਾਮ ਹੁੰਦੀ ਜਾਂਦੀ ਐਂ ਲੱਗਦਾ ਵੀ ਜਿਵੇਂ ਕਬੂਤਰ ਵੀ ਹੁਣੇ ਹੀ ਛੱਡਿਆ ਹੁੰਦਾ ਹੈ, ਜਾਂ ਇੰਨੇ ਵਧੀਆ ਫਿਰ ਇਹਨਾਂ ਦੇ ਰਿਜ਼ਲਟ ਆਉਂਦੇ ਆ ਕਬੂਤਰਾਂ ਦੇ। ਇਹ ਬਾਈ ਜੀ ਚੀਜ਼ ਆ, ਅੱਜ ਆਪਾਂ आज जो हमने आज वीडियो बनाकर डालनी थी, शिलाजीत के बारे में डालनी थी। शिलाजीत है जो बहुत ही अच्छा कबूतर को काम करती है, जोड़ों में जो दर्द होता है, बूस्टर एक्स्ट्रा पावर देती है ऐसे, ठीक है ना। उसका उड़ने को भी दिल करता है, उड़ने को दिल तो करेगा ही जब फिजिकली फिट हो जाएगा। जब फिजिकली फिजिकली फिट है तो उड़ान ऑटोमेटिकली कबूतर करता है। ਠੀਕ ਆ ਜੀ, ਅੱਜ ਦੀ ਇੰਨੀ ਵੀਡੀਓ ਸੀਗੀ। ਆਪਣੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਤੇ ਨਾਲੇ ਲਾਈਕ ਕਰਿਆ ਕਰੋ, ਨਾਲੇ ਆਪਣੇ ਜਿੰਨੇ ਵੀ ਤੁਹਾਡਾ ਫਰੈਂਡ ਸਰਕਲ ਆ, ਜਿੰਨੇ ਵੀ ਤੁਹਾਡੇ ਗਰੁੱਪ ਨੇ, ਸਾਰੇ ਗਰੁੱਪਾਂ ਦੇ ਵਿੱਚ ਆਪਣੀ ਵੀਡੀਓ ਪਾ ਦਿਆ ਕਰੋ, ਠੀਕ ਹੈ ਨਾ? ਤੇ ਤਾਂ ਕਿ ਸਾਰੇ ਬੰਦਿਆਂ ਨੂੰ ਪਤਾ ਲੱਗ ਸਕੇ ਬਈ ਕਿਵੇਂ ਕਬੂਤਰ, ਵੀ ਕਿਸੇ ਦੀ ਮਾੜੀ ਮੋਟੀ ਹੈਲਪ ਹੋ ਜਾਂਦੀ ਆ। ਹੋਰ ਮੈਨੂੰ ਕੋਈ ਹੈ ਨਹੀਂਗਾ। ਮੈਂ ਤਾਂ ਮੇਰਾ ਜਿਹੜਾ ਠੀਕ ਆ ਟਾਰਗੇਟ ਤੁਹਾਨੂੰ ਮੈਂ ਦੱਸਦਾ, ਮੈਨੂੰ ਹੁਣ ਗਾਂਹ ਕੋਈ ਫਿਊਚਰ ਦੇ ਵਿੱਚ ਹੈ ਨਹੀਂ ਬਾਹਲਾ ਬਾਜੀ ਛੱਡਣ ਦਾ ਵੀ ਮੈਂ ਬਾਜੀ ਛੱਡਣੀ ਆ, ਇੱਥੇ ਮੈਂ ਜਿੱਤਣਾ ਜੀ, ਮੈਂ ਕਰਨਾ। ਮੇਰਾ ਜਿਹੜਾ ਟਾਰਗੇਟ ਸੀਗਾ, ਮੈਂ ਇਨਾਮ ਜਿੱਤਣੇ ਸੀਗੇ। ਆਪਾਂ ਕਬੂਤਰ ਪਹਿਲਾਂ ਠੱਲਾਂ ਜਿੱਤੀਆਂ ਸੀ ਆਪਣੇ ਨੇ, ਫਿਰ ਆਪਣੇ ਵਾਲੇ ਕਬੂਤਰ ਨੇ ਮੋਟਰਸਾਈਕਲ ਜਿੱਤਿਆ ਤੇ ਹੁਣ ਟਰੈਕਟਰ ਜਿੱਤਿਆ ਆਪਣੇ ਵਾਲੇ ਕਬੂਤਰਾਂ ਨੇ। ਬਸ ਮੇਰਾ ਟਰੈਕਟਰ ਤੱਕ ਟਾਰਗੇਟ ਸੀਗਾ। ਹੁਣ ਨਾ ਆਪਾਂ ਕੋਈ ਇਨਾਮ ਬਾਹਲਾ ਰੱਖਣਾ, ਕਿਉਂਕਿ ਆਪਾਂ ਰੱਖ ਰੱਖ ਦੇਖ ਲਏ, ਕੋਈ ਬਾਹਲੇ ਆਉਂਦੇ ਨਹੀਂ ਹੈਗੇ ਲੋਕ।
ਤੇ ਕੱਲ੍ਹ ਨੂੰ ਕੋਈ ਐਂ ਨਹੀਂ ਕਹਿਣ ਜੋਗਰਾ ਵੀ ਕਿਹੜੇ ਕਬੂਤਰ ਆ ਇਹ ਫਲਾਣਾ ਧਮਕੜਾ ਦਿਖਦਾ, ਠੀਕ ਹੈ ਨਾ। ਆਪਣੇ ਕੋਲੇ ਪੂਰੇ, ਮੈਂ ਕਹਿਣਾ ਵੀ ਆਪਣੇ ਕੋਲੇ ਪੂਰੀ ਟੌਪ ਦੀ ਨਸਲ ਆ, ਠੀਕ ਹੈ ਨਾ ਬਈ, ਪੂਰੇ ਐਨ ਨੰਬਰ ਵਨ ਕਬੂਤਰ। ਕਬੂਤਰ ਬਹੁਤ ਹੁੰਦੇ ਆ। ਇੱਕ ਤੁਹਾਨੂੰ ਕਬੂਤਰਾਂ ਬਾਰੇ ਵੀ ਮਾੜਾ ਜਿਹਾ ਦੱਸ ਹੀ ਦੇਵਾਂ। ਕਬੂਤਰ ਬਹੁਤ ਹੁੰਦੇ ਆ, ਕਈ ਵਾਰ ਕਬੂਤਰ ਘਰੇ ਬਹੁਤ ਉੱਡਦੇ ਆ, ਪਰ ਉਹ ਹਾਲੇ ਬੈਠਣ ਵੇਲੇ ਜੇ ਕਦੇ ਖੁੱਡੇ 'ਤੇ ਬਹਿ ਗਿਆ, ਕਦੇ ਕੋਠੇ 'ਤੇ ਬਹਿ ਗਿਆ, ਠੀਕ ਹੈ ਨਾ, ਉਹ ਵੀ ਨਹੀਂ ਬਾਹਲੇ ਵਧੀਆ ਹੁੰਦੇ ਕਬੂਤਰ, ਪਏ ਉੱਡੀ ਜਾਣ। ਬਾਹਰ ਜੇ ਤੁਸੀਂ ਫੜਨਾ, ਤੁਹਾਡੀ ਕਿੰਨੀ ਖੱਜਲ ਖੁਆਰੀ ਹੁੰਦੀ ਆ। ਪਹਿਲਾਂ ਘਰੇ ਹੀ ਕਦੇ ਕੋਠੇ 'ਤੇ ਬਹਿ ਗਿਆ, ਵੇਟ ਕਰੀ ਜਾਓ ਉਹਦੇ ਕਬੂਤਰ ਦੀ। ਪਰ ਆਪਣੇ ਵਾਲੇ ਜਿਹੜੇ ਕਬੂਤਰ ਆ ਬਾਈ ਜੀ, ਸਿਫਤ ਇਹ ਆ, ਉਹ ਨਹੀਂ ਪੈਰ ਪੂਰ ਲਾਉਂਦੇ ਕਿਤੇ। ਐ ਨਹੀਂ ਹੈਗਾ ਵੀ ਕਦੇ ਉਹ ਖੂੰਜੇ 'ਤੇ ਬਹਿ ਗਏ, ਕਦੇ ਉਹ ਬਨੇਰੇ 'ਤੇ ਬਹਿ ਗਏ, ਕਦੇ ਪਨਾਲੇ 'ਤੇ ਬਹਿ ਗਏ। ਨਾ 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 ਨਾ, ਸਿੱਧਾ ਟਾਂਗੀ 'ਤੇ ਆਉਣਗੇ ਆਪਣੇ ਵਾਲੇ ਕਬੂਤਰ ਆ ਜਿਹੜੇ। ਨੰਬਰ ਦੋ 'ਤੇ ਫਿਰ ਐਂ ਵੀ ਨਹੀਂ ਹੈਗਾ ਕੋਈ ਬੱਚਾ ਖੋ ਜੂ, ਤੁਹਾਨੂੰ ਬਾਹਲੀ ਜੱਦੋ ਜਹਿਦ ਕਰਨ ਦੀ ਲੋੜ ਨਹੀਂ। ਛਤਰੀ ਦੇ ਬਹਾਓ, ਉੱਡ ਕੇ ਆਪ ਹੀ ਆ ਜੂ, ਚਾਹੇ ਚਾਰ ਦਿਨਾਂ ਬਾਅਦ ਆਵੇ, ਘਰੇ ਆਊਗਾ ਸਿੱਧਾ। ਕੱਲ੍ਹ ਮੇਰਾ ਕੋਈ ਹਾਲੇ ਤੱਕ ਕੋਈ ਬੱਚਾ ਖੋਇਆ ਹੀ ਨਹੀਂ, ਤੁਸੀਂ ਯਕੀਨ ਕਰਿਓ। ਜਿਹੜਾ ਖੋਇਆ ਉਹ ਲਗੜ ਲੁਗੜ ਨੇ ਖਾਧਾ ਜਾਂ ਕਿਸੇ ਚੀਜ਼ ਕੋਈ ਚੀਜ਼ ਖਾ ਗਈ ਉਹਨੂੰ, ਨਹੀਂ ਉਹਨੇ ਘਰੇ ਆਉਣਾ ਸੀਗਾ। ਆਪਣੇ ਵਾਲੇ ਕਬੂਤਰ ਇਹੋ ਜਿਹੇ, ਐ ਨਹੀਂ ਗਾ ਵੀ ਆਸੇ ਪਾਸੇ ਪੈ ਪੈਰ ਲਾਉਣਗੇ। ਦੂਜੀ ਸਿਫਤ ਇਹਨਾਂ ਦੀ ਇਹ ਆ, ਬਾਜੀ ਤੇ ਛੱਡੇ ਹੋਏ ਕਾਪੀ ਵਾਲਾ ਆਪ ਹੀ ਕਹਿੰਦਾ, ਬਾਈ ਰਾਣੀ ਤੇਰਾ ਹੈਗਾ ਆ ਫਿਰਦਾ, ਕੋਈ ਨਹੀਂ, ਬਹਿ ਜਾ ਤੂੰ ਆਰਾਮ ਨਾਲ। ਤੁਹਾਨੂੰ ਐ ਨਹੀਂ ਵੀ ਦੂਰਬੀਨਾਂ ਲਾ ਕੇ ਦੇਖਣਾ ਪਊ, ਅਧਿਕਾਰੀ ਤੋਂ ਉੱਤੇ ਨਹੀਂ ਜਾਂਦੇ। ਬਸ ਚੱਕਰ ਮਾਰੂਗਾ ਮਿੰਟ ਪੰਜ, ਪੰਜਾਂ ਮਿੰਟਾਂ ਬਾਅਦ ਫੇਰ ਥੱਲੇ ਅਧਿਕਾਰੀ ਚ ਉੱਡਦੇ ਆ ਕਬੂਤਰ। ਇੱਕ ਮਿੰਟ ਵੀ ਤੁਹਾਡਾ ਕਬੂਤਰ, ਆਪਣੇ ਵਾਲੇ ਕਬੂਤਰ ਆ ਜਿਹੜੇ, ਟਾਈਮ ਨਹੀਂ ਲਵਾਉਂਦੇ। ਇੰਨੀ ਵਧੀਆ ਸੈੱਟ ਨਸਲ ਤਿਆਰ ਕਰੀ ਹੈ ਆਪਣੇ ਆਪਣੇ ਕੋਲੇ ਜਿਹੜੀ ਨਸਲ ਆ, ਬਹੁਤ ਵਧੀਆ ਨੰਬਰ ਵਨ 'ਤੇ ਆਪਣੇ ਕੋਲੇ ਨਸਲ ਆ ਜਿਹੜੀ, ਇੰਨੇ ਵਧੀਆ ਨੇ ਯਾ। ਠੀਕ ਹੈ ਜੀ ਬਾਈ, ਇੰਨੀ ਆਪਾਂ ਵੀਡੀਓ ਬਣਾਉਣੀ ਸੀ ਸ਼ਿਲਾਜੀਤ ਬਾਰੇ। ਸਾਰੇ ਜਾਣੇ ਆਹ ਆਪਣੀ ਵੀਡੀਓ ਆ ਦੇ, ਇਹ ਇਹੋ ਜਿਹਾ ਕਲਰ ਹੋਣਾ ਚਾਹੀਦਾ ਜਿੱਡਾ ਕੁ ਰੰਮ ਦਾ ਹੁੰਦਾ, ਇਹੋ ਜਿਹਾ ਕਲਰ। ਦੋ ਦੋ ਐਮ ਐਲ ਦੇਣੀ ਆ ਕਬੂਤਰਾਂ ਨੂੰ, ਬਾਹਲੀ ਨਹੀਂ ਚਾਹੀਦੀ ਇਹ, ਠੀਕ ਹੈ ਨਾ। ਬਾਹਲੀ ਤਾਂ ਕੋਈ ਵੀ ਚੀਜ਼ ਆ, ਜੇ ਬਾਹਲੀ ਦੇਵਾਂਗੇ ਲੋੜ ਤੋਂ ਵੱਧ, ਉਹ ਤਾਂ ਖਰਾਬ ਹੀ ਕਰ ਦਿੰਦੀ ਹੈ। ਘੱਟ ਘੱਟ ਕਦੇ ਨੁਕਸਾਨ ਨਹੀਂ ਕਰਦੀ, ਲੋੜ ਤੋਂ ਵੱਧ ਚੀਜ਼ ਆ ਉਹ ਖਰਾਬ ਕਰ ਦਿੰਦੀ ਹੈ, ਠੀਕ ਹੈ ਨਾ। ਧਿਆਨ 'ਚ ਰੱਖੀ ਦੀ ਇਹ ਗੱਲ। ਕੋਈ ਪਾਣੀ ਵੀ ਪਿਆਉਣਾ, ਅੱਗੇ ਵੀ ਮੈਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਵੀ ਪਾਣੀ ਵੀ ਪਿਆਉਣਾ ਤਾਂ ਵੀ ਘੱਟ, ਜੇ ਵੱਧ ਪਾ ਤਾਂ ਉਹ ਨਿਕਲ ਜਾਣਾ ਉਹਨੇ ਕਬੂਤਰ ਨੇ ਤੋਂ, ਠੀਕ ਆ। ਤੁਹਾਡਾ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੌਰੀ, ਬਹੁਤ ਚਿਰ ਹੋ ਗਿਆ ਸੀਗਾ ਵੀਡੀਓ ਬਣਾਈ ਨੂੰ, ਬਣਾਈ ਨਹੀਂ ਸੀਗੀ। ਅੱਜ ਹੁਣ ਆਪਣਾ ਸੁੱਖ ਬਾਈ ਆ ਇੱਕ ਆਪਣੇ ਤੇ ਸੁੱਖ ਮਾਲ, ਉਹ ਫਿਰ ਕੱਲ੍ਹ ਉਹਦੇ ਨਾਲ ਗੱਲ ਹੋਈ, ਕਹਿੰਦਾ ਬਾਈ ਹੁਣ ਤੂੰ ਵੀਡੀਓ ਨਹੀਂ ਪਾਈ ਕਦੇ। ਮੈਂ ਕਿਹਾ ਯਾਰ ਵੇਲ ਨਹੀਂ ਲੱਗਦਾ, ਪਾਵਾਂਗੇ। ਕੱਲ੍ਹ ਪਰਸੋਂ ਗੱਲ ਹੋਈ ਸੀ, ਮੈਂ ਕਿਹਾ ਚੱਲ ਪਾਉਂਦੇ ਹਾਂ ਵੀਡੀਓ ਇੱਕ, ਸਾਰੀ ਵੀਡੀਓ ਦੇਖਿਆ ਕਰੋ, ਠੀਕ ਹੈ ਬਾਈ ਜੀ, ਨਾਲੇ ਗਾਹਾਂ ਸ਼ੇਅਰ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, thank you.